ਫਿਰ ਇਹਦੇ ਇਹਦੇ ਪੈਰ ਦੇਖੋ ਕਿੱਥੇ ਰੱਖ ਰਹੇ ਆ, ਇਹ ਉਵੇਂ ਰੱਖੋ, ਫੜ ਲਓ।
ਇੱਧਰ ਲਾ ਕੇ ਦੇਖੀ ਛੋਟੇ ਨਹੀਂ ਸਭ।
ਕਮਰੇ ਦੀ ਜਿਹੜੀ ਛੱਤ ਉਹ ਪੂਰੀ ਗਿਰ ਗਈ ਤੇ ਜਿਹੜਾ ਸਮਾਨ ਸੀ ਉਹ ਵੀ ਸਾਰਾ ਵਿੱਚ ਹੀ ਦੱਬਿਆ ਗਿਆ। ਗਾੜੀ ਕਮਾਈ ਦਾ ਸਮਾਨ ਹੁੰਦਾ ਤੇ ਜਿਹੜਾ ਇਹ ਤੁਸੀਂ ਦੇਖੋ ਟੀਵੀ ਸੀ, ਬੈੱਡ ਸੀ, ਨੁਕਸਾਨ ਕਾਫੀ ਹੋਇਆ। ਇਸ ਤੋਂ ਪਹਿਲਾਂ ਵੀ ਊਧਮ ਸਿੰਘ ਹੂੰ
ਬਸ ਇੱਕਦਮ ਡਿੱਗੀ ਹੈ।
ਮੁੰਡਾ ਹੀ ਉੱਠ ਕੇ ਬਾਥਰੂਮ 'ਚ ਸੀਗਾ।
ਅੱਛਾ, ਅ, ਅੰਦਰ ਤਾਂ ਕੋਈ ਨਹੀਂ?
ਸਾਰਾ ਸਮਾਨ ਤੋੜਿਆ ਸੀਗਾ, ਉਹ ਵੀ ਵਿੱਚ ਦੱਬਿਆ ਗਿਆ।
ਅੱਛਾ,
ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਬਈ ਇਹ ਸਾਨੂੰ ਹਰਜਾਨਾ ਤੇ।
ਚਲੋ ਇਹ ਭਰਪਾਈ ਹੋਵੇ ਕਰ ਦੇਣ ਸਾਨੂੰ।
ਕਾਫੀ ਪੁਰਾਣਾ ਕਹਿ ਸਕਦੇ ਹਾਂ ਆਪਾਂ,
ਹਾਂਜੀ, ਹਾਂ, ਨਹੀਂ ਕਾਫੀ ਨਹੀਂ, ਮਤਲਬ ਦੋ ਹਜ਼ਾਰ ਪੱਚੀ ਤੀਹ ਸਾਲ, ਤੀਹ ਸਾਲ ਮੰਨ ਕੇ ਚੱਲੋ।
ਹੂੰ ਤੀਹ ਸਾਲ ਪੁਰਾਣਾ ਮਕਾਨ ਸੀ।
ਹਾਂਜੀ ਹਾਂਜੀ।
ਜਾਨੀ ਨੁਕਸਾਨ ਤਾਂ ਕੋਈ ਨਹੀਂ?
ਨਾ, ਜਾਨੀ ਨੁਕਸਾਨ ਨਹੀਂ ਹੋਇਆ, ਬਸ ਆਈਏ ਵੀ ਸਮਾਨ ਦਾ ਹੀ ਨੁਕਸਾਨ, ਸਮਾਨ ਤਾਂ ਜ਼ਿਆਦਾ ਹੋ ਗਿਆ।
ਨਹੀਂ, ਜਾਨੀ ਨਹੀਂ, ਜਾਨੀ ਬਚ ਗਿਆ ਸੀ। ਉਹ ਤਾਂ ਮਹਾਰਾਜ ਨੇ ਪਹਿਲੇ ਹੀ ਬਾਹਰ ਕੱਢਤਾ ਸਾਰਾ। ਹਾਂਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਕੰਮ ਕਰਦੀ, ਕੰਮ ਤੇ ਜਾਂਦੀ, ਪੋਤੀ ਮੇਰੀ ਕੰਮ ਤੇ ਜਾਂਦੀ ਹੈ।
ਹੂੰ
ਨਹੀਂ ਨਹੀਂ ਨਹੀਂ, ਕੁੜੀ ਨਹੀਂ ਜਾਂਦੀ।
ਹਾਂ, ਤੇ ਬੱਚੇ ਬੱਚੇ ਕੰਮ ਤੇ ਜਾਂਦੇ ਨੇ, ਪੜ੍ਹਦੇ ਨੇ ਬੱਚੇ ਤਾਂ ਦੋਨੇ, ਮੁੰਡਾ ਹੀ ਪੜ੍ਹਦਾ, ਕੁੜੀ ਵੀ ਕਾਲਜ ਪੜ੍ਹਦੀ ਹੈ।
ਹਾਂਜੀ, ਮੁੰਡਾ, ਕੁੜੀ ਨਹੀਂ ਜਾਂਦੀ।
ਹੂੰ
ਬਾਕੀ ਜਿਹੜਾ ਕੁਛ ਹੈਗਾ ਭਰਪਾਈ ਕਰ ਦਿੰਦੇ।
ਵਿੱਚ ਹੀ ਦੱਬਿਆ ਗਿਆ ਤੇ ਇਹ ਜਿਹੜਾ ਅ, ਹੋਇਆ ਕਰ ਰਹੇ ਹਾਂ ਹੋਇਆ ਸੀ ਜਾਂ ਹੋਰ ਕੁਝ ਘਰ ਗ੍ਰਸਤੀ ਦੇ ਅੰਦਰ ਦੱਬਿਆ ਹੋ ਸਕਦਾ ਹੈ, ਕਿਉਂਕਿ ਮਲਬਾ ਹਜੇ ਪਿਆ ਹੈ। ਤੇ ਦਾਨੀ ਸੱਜਣਾ ਨੂੰ ਵੀ ਜਿਹੜੀ ਬੇਨਤੀ ਕੀਤੀ ਜਾ ਰਹੀ ਹੈ ਕਿ ਅ, ਜਿਹੜਾ ਇਹਨਾਂ ਦੀ ਮਦਦ ਪਰਿਵਾਰ ਦੀ ਉਹ ਕੀਤੀ ਜਾਵੇ। ਸੋ ਇਹ ਦੇਖੋ ਪੱਖੇ ਦਾ ਕੀ ਹਾਲ ਹੋ ਗਿਆ, ਇਹ ਪੱਖਾ ਸ਼ਾਇਦ ਅੰਦਰ ਲੱਗਿਆ ਹੋਵੇਗਾ। ਤੇ ਸੋ ਫਿਲਹਾਲ ਅ, ਕੀਤੀ ਜਾ ਸਕੇ।